ਸੁਰ ਸਿੰਘ ਪਿੰਡ ਦਾ ਰਹਿਣ ਵਾਲਾ ਮਿਸਤਰੀ ਹੋਇਆ ਦੇਸ ਰਾਜ ਠੇਕੇਦਾਰ। ਜਦੋਂ ਅਬਦਾਲੀ ਨੇ ਹਰਿਮੰਦਰ ਸਾਹਿਬ ਦੀ ਇਮਾਰਤ ਨੂੰ ਢਾਹ ਢੇਰੀ ਕਰ ਦਿੱਤਾ ਤੇ ਜੱਸਾ ਸਿੰਘ ਆਹਲੂਵਾਲੀਏ ਨੇ ਸਰਹੰਦ ਜਿੱਤੀ, 9 ਲੱਖ ਰੁਪਈਆ ਲੁੱਟ ਕੇ ਲਿਆਂਦਾ ਤੇ ਉਹ ਪਰਕਰਮਾ ਦੇ ਵਿੱਚ ਚਾਦਰ ਵਿਛਾਈ ਵੀ ਹਰਿਮੰਦਰ ਸਾਹਿਬ ਦੀ ਉਸਾਰੀ ਕਰਨੀ ਏ। ਉਹ 9 ਲੱਖ ਉਹ ਚਾਦਰ 'ਚ ਪਾਤਾ। ਹੋਰ ਸਰਦਾਰਾਂ ਨੂੰ ਕਿਹਾ, ਸਿੱਖਾਂ ਨੂੰ ਵੀ ਉਗਰਾਹੀ ਕਰੋ। 5 ਲੱਖ ਰੁਪਈਆ ਹੋਰ ਹੋ ਗਿਆ, 14 ਲੱਖ ਦੇ ਤਕਰੀਬਨ ਮਾਇਆ ਇਕੱਠੀ ਕਰਕੇ ਦੇਸ ਰਾਜ ਨੂੰ ਦਿੱਤੀ ਵੀ ਤੂੰ ਹਰਿਮੰਦਰ ਸਾਹਿਬ ਦੀ ਇਮਾਰਤ ਨੂੰ ਨਵਾਂ ਬਣਾਉਣਾ ਏ, ਤੂੰ ਉਸਾਰੀ ਕਰਨੀ ਏ। ਤੇ ਉਹ ਦੇਸ ਰਾਜ ਆਪਣੇ ਘਰ ਆਉਂਦਾ ਏ, ਆਪਣੀ ਧੀ ਨੂੰ ਕੋਲ ਬਿਠਾਇਆ, ਆਪਣੀ ਘਰ ਵਾਲੀ ਨੂੰ ਕੋਲ ਬਿਠਾਇਆ ਤੇ ਕਹਿੰਦਾ, ਅੱਜ ਤੋਂ ਤੁਸੀਂ ਦਿਹਾੜੀ ਕਰਨ ਜਾਓਗੀਆਂ, ਲੋਕਾਂ ਦੇ ਘਰੇ ਮਜ਼ਦੂਰੀ ਕਰਨ ਜਾਓਗੀਆਂ, ਕਿਉਂਕਿ ਜਿੰਨਾ ਪੰਥ ਦਾ ਪੈਸਾ ਆਇਆ ਏ, ਇਸ ਪੈਸੇ ਦੇ ਵਿੱਚੋਂ 1 ਰੁਪਈਆ ਵੀ ਘਰ ਦੀ ਰੋਜੀ ਰੋਟੀ ਲਈ ਨਹੀਂ ਖਰਚਣਾ। ਪਹਿਲਾਂ ਮੈਂ ਮਜ਼ਦੂਰੀ ਕਰਦਾ ਸੀ, ਘਰ ਦਾ ਖਰਚਾ ਚੱਲਦਾ ਸੀ, ਹੁਣ ਮੈਂ ਗੁਰੂ ਘਰ ਦੀ ਸੇਵਾ ਚੁੱਕ ਲਈ ਏ। ਹੁਣ ਤੁਸੀਂ ਮਜ਼ਦੂਰੀ ਕਰੋ ਤੇ ਹੁਣ ਤੁਸੀਂ ਘਰ ਦਾ ਖਰਚਾ ਚਲਾਉਣਾ ਏ। ਵੇਖੋ, ਜਿਹੜੇ ਸਾਡੇ ਸਿੱਖ ਸੀ, ਉਹਨਾਂ ਨੇ ਗੋਲਕ ਦੀ ਮਾਇਆ ਨੂੰ ਕਿੱਡੇ ਤਰੀਕੇ ਦੇ ਨਾਲ ਸਹੀ ਕਾਰਜ ਤੇ ਲਾਇਆ। ਅੱਜ ਜਿਹੜੇ ਗੋਲਕਾਂ ਦੇ ਰਖਵਾਲੇ ਨੇ, ਉਹ ਲੁੱਟ ਕੇ ਆਪਣਾ ਐਸ਼ੋ ਆਰਾਮ ਕਰ ਰਹੇ ਨੇ। ਸਾਨੂੰ ਆਪਣੇ ਯੋਧਿਆਂ ਤੋਂ ਸਿੱਖਣਾ ਪਊਗਾ ਵੀ ਕਿਵੇਂ ਦਸਵੰਧ ਕੱਢਿਆ ਜਾਂਦਾ ਸੀ, ਕਿਵੇਂ ਸੇਵਾਵਾਂ ਚੱਲਦੀਆਂ ਸੀ।